ਨਸ਼ਿਆਂ ਦੇ ਖਾਤਮੇ ਲਈ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਤਹਿਤ ਹੁਸ਼ਿਆਰਪੁਰ ਪੁਲਿਸ ਨੇ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਜ਼ਿਲ੍ਹੇ ਭਰ 'ਚ ਖੇਡ ਮੇਲੇ ਦੀ ਆਰੰਭਤਾ ਕੀਤੀ ਹੈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਐਸਐਸਪੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਇਹ ਖੇਡ ਮੇਲਾ ਖੇਡ ਵਿਭਾਗ, ਯੂਥ ਕਲੱਬਾਂ ਅਤੇ ਆਮ ਲੋਕਾਂ ਦੇ ਸਹਿਯੋਗ ਨਾਲ 8 ਫਰਵਰੀ ਤੋਂ ਸ਼ੁਰੂ ਹੋ ਚੁੱਕਿਆ ਹੈ ਤੇ ਖੇਡ ਮੇਲਾ 13 ਫਰਵਰੀ ਤੱਕ ਲਗਾਤਾਰ ਚੱਲੇਗਾ। ਉਹਨਾਂ ਦੱਸਿਆ ਕਿ 8 ਤੇ 9 ਫਰਵਰੀ ਨੂੰ ਥਾਣਾ ਪੱਧਰੀ ਮੈਚ ਕਰਵਾਏ ਜਾ ਰਹੇ ਨੇ ਤੇ 10 ਅਤੇ 11 ਫਰਵਰੀ ਨੂੰ ਸਬ ਡਿਵੀਜ਼ਨ ਪੱਧਰ ਅਤੇ 12 ਤੇ 13 ਫਰਵਰੀ ਨੂੰ ਜ਼ਿਲ੍ਹਾ ਪੱਧਰੀ ਮੈਚ ਕਰਵਾਏ ਜਾਣਗੇ। ਉਹਨਾਂ ਦੱਸਿਆ ਕਿ ਜੇਤੂ ਰਹਿਣ ਵਾਲੀ ਟੀਮ ਨੂੰ 21,000 ਰੁਪਏ, ਦੂਜੇ ਸਥਾਨ ਤੇ ਆਉਣ ਵਾਲੀ ਟੀਮ ਨੂੰ 11,000 ਅਤੇ ਤੀਜੇ ਸਥਾਨ ਤੇ ਆਉਣ ਵਾਲੀ ਟੀਮ ਨੂੰ 5000 ਰੁਪਏ ਦਾ ਨਕਦ ਇਨਾਮ ਅਤੇ ਸਰਟੀਫਿਕੇਟ ਦਿੱਤੇ ਜਾਣਗੇ। ਐਸਐਸਪੀ ਲਾਂਬਾ ਨੇ ਦੱਸਿਆ ਕਿ ਖੇਡ ਮੇਲੇ ਕਰਵਾਉਣ ਦਾ ਮੁੱਖ ਉਦੇਸ਼ ਨਸ਼ਿਆਂ ਵਿਰੁੱਧ ਜਾਗਰੂਕਤਾ ਫੈਲਾਉਣਾ ਅਤੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਮੋੜ ਕੇ ਖੇਡਾਂ ਵੱਲ ਉਤਸ਼ਾਹਿਤ ਕਰਨਾ ਹੈ। HOSHIARPUR NEWS ਦੇ ਨਾਲ ChetanKashyap ਦੀ ਰਿਪੋਰਟ।
ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਆਪਾਂ ਮੁਕੰਮਲ ਮੁਹਿੰਮ ਚਲਾਈ ਹੋਈ ਹੈਗੀ, ਉਹਦੇ ਸੈਕਿੰਡ ਫੇਜ਼ ਦੇ ਦੌਰਾਨ ਹੁਸ਼ਿਆਰਪੁਰ ਪੁਲਿਸ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ, ਯੂਥ ਕਲੱਬਸ ਦੇ ਨਾਲ ਮਿਲ ਕੇ, ਸਪੋਰਟਸ ਡਿਪਾਰਟਮੈਂਟ ਦੇ ਨਾਲ ਤੇ ਆਮ ਲੋਕਾਂ ਨਾਲ, ਮੀਡੀਆ ਦੇ ਸਾਥੀਆਂ ਨਾਲ ਮਿਲ ਕੇ ਇੱਕ ਤਿੰਨ ਸਤਰੀਏ ਸਪੋਰਟਸ ਟੂਰਨਾਮੈਂਟ ਜਿਹੜਾ ਹੈਗਾ, ਖੇਡ ਮੇਲਾ ਕਰਾਇਆ ਜਾ ਰਿਹਾ ਹੈਗਾ। ਮਾਨਯੋਗ ਸੀਐਮ ਸਾਹਿਬ ਦੀ ਗਾਈਡੈਂਸ 'ਚ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਪੈਸ਼ਲ ਡੀਜੀਪੀ ਐਸਟੀਐਫ ਦੀ ਡਾਇਰੈਕਸ਼ਨਾਂ ਤੇ ਜਿਹੜਾ ਹੈਗਾ ਅਸੀਂ ਆਹ ਸਪੋਰਟਸ ਟੂਰਨਾਮੈਂਟ ਆਰਗੇਨਾਈਜ਼ ਕਰਾ ਰਹੇ ਹੈਗੇ। ਆਹ ਸਪੋਰਟਸ ਟੂਰਨਾਮੈਂਟ ਤਿੰਨ ਸਤਰੀਏ ਹੋਏਗਾ। ਤਿੰਨ ਸਤਰੀਏ ਮਤਲਬ ਪਹਿਲਾਂ ਥਾਣਾ ਲੈਵਲ ਤੇ ਹੋਏਗਾ, ਜਿਹ 'ਚ ਪਿੰਡ ਲੈਵਲ ਦੀਆਂ ਟੀਮਾਂ ਪਾਰਟਿਸਿਪੇਟ ਕਰਨਗੀਆਂ। ਉਸ ਤੋਂ ਬਾਅਦ ਸਬ ਡਿਵੀਜ਼ਨ ਲੈਵਲ ਤੇ ਹੋਏਗਾ, ਜਿਹਦੇ ਵਿੱਚ ਥਾਣੇ ਲੈਵਲ ਦੀਆਂ ਟੀਮਾਂ ਜਿਹੜੀ ਉਸ ਲੈਵਲ ਤੋਂ ਜਿਹੜੀ ਜੇਤੂ ਟੀਮਾਂ ਹੋਣਗੀਆਂ, ਉਹ ਪਾਰਟਿਸਿਪੇਟ ਕਰਨਗੀਆਂ। ਤੇ ਨੈਕਸਟ ਥਰਡ ਲੈਵਲ ਜਿਹੜਾ ਹੈਗਾ, ਉਹ ਜ਼ਿਲ੍ਹਾ ਲੈਵਲ ਤੇ ਹੋਏਗਾ। ਉਹਦੇ ਵਿੱਚ ਹਰ ਸਬ ਡਿਵੀਜ਼ਨ ਵੱਲੋਂ ਜਿਹੜੀ ਜੇਤੂ ਟੀਮਾਂ ਹੈਗੀਆਂ, ਉਹ ਸਬ ਡਿਵੀਜ਼ਨ ਲੈਵਲ ਤੇ, ਫਿਰ ਸਬ ਡਿਵੀਜ਼ਨ ਲੈਵਲ ਤੋਂ ਆ ਕੇ ਜ਼ਿਲ੍ਹਾ ਸਤਰ ਤੇ ਪੁਲਿਸ ਲਾਈਨ ਵਿਖੇ ਆਪਣਾ ਪਾਰਟਿਸਿਪੇਸ਼ਨ ਉਹਨਾਂ ਦਾ ਹੋਏਗਾ। ਇਹਦੇ ਵਿੱਚ ਜਿਹੜਾ ਹੈਗਾ ਸਾਰੇ ਗੇਮਸ ਮੈਕਸਿਮਮ ਆਪਾਂ ਜਿਹਦੇ ਵਿੱਚ ਲੋਕਾਂ ਦਾ ਰੁਝਾਨ ਹੈਗਾ, ਫੁੱਟਬਾਲ, ਵਾਲੀਬਾਲ, ਕ੍ਰਿਕਟ, ਬਾਸਕਟਬਾਲ, ਕਬੱਡੀ, ਸਾਰੇ ਹੀ ਖੇਡ ਵਾਸਤੇ ਅਸੀਂ ਟੀਮਾਂ ਇਨਵਾਈਟ ਕੀਤੀਆਂ ਹੈਗੀਆਂ ਤੇ ਵੱਧ ਤੋਂ ਵੱਧ ਜਿਹੜੀ ਟੀਮਾਂ ਆਉਣਗੀਆਂ, ਉਹਨਾਂ ਦੇ ਮੈਚ ਥਾਣਾ ਲੈਵਲ ਤੇ, ਉਸ ਤੋਂ ਬਾਅਦ ਸਬ ਡਿਵੀਜ਼ਨ ਲੈਵਲ ਤੇ, ਨੈਕਸਟ ਲੈਵਲ ਤੇ ਫਿਰ ਜ਼ਿਲ੍ਹਾ ਲੈਵਲ ਤੇ ਕਰਾਏ ਜਾਣਗੇ। ਜਿਹੜੇ ਜ਼ਿਲ੍ਹਾ ਲੈਵਲ ਦੇ ਜਿਹੜੇ ਜੇਤੂ ਟੀਮਾਂ ਹੋਣਗੀਆਂ, ਉਹਨਾਂ ਨੂੰ ਫਸਟ ਟੀਮ ਨੂੰ 21,000 ਰੁਪਏ ਇਨਾਮ, ਸੈਕਿੰਡ ਟੀਮ ਨੂੰ 11,000 ਰੁਪਏ ਇਨਾਮ ਤੇ ਥਰਡ ਟੀਮ ਨੂੰ 5000 ਰੁਪਏ ਇਨਾਮ ਦਿੱਤਾ ਜਾਏਗਾ। ਵੱਖਰੇ ਵੱਖਰੇ ਖੇਲਾਂ ਦੀ ਵੱਖਰੀ ਵੱਖਰੀ ਟੀਮਾਂ ਨੂੰ, ਜਿੱਦਾਂ ਜੇਕਰ ਪੰਜ ਆਪਾਂ ਖੇਡਾਂ ਦੀ ਟੀਮਾਂ ਹੈਗੀਆਂ ਤੇ ਪੰਜਾਂ ਦੇ ਫਸਟ ਨੂੰ 21,000, ਸੈਕਿੰਡ ਨੂੰ 11,000 ਤੇ ਥਰਡ ਨੂੰ 5-5000 ਰੁਪਏ ਦਿੱਤੇ ਜਾਣਗੇ। ਤੇ ਇਹਦੇ ਵਿੱਚ ਜਿਹੜਾ ਹੈਗਾ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ, ਸਪੋਰਟਸ ਡਿਪਾਰਟਮੈਂਟ ਦੇ ਨਾਲ ਮਿਲ ਕੇ ਤੇ ਆਮ ਲੋਕਾਂ ਨਾਲ ਮਿਲ ਕੇ ਇਹਨੂੰ ਅੱਗੇ ਵਧਾ ਰਹੇ ਹਾਂ। ਮੇਨ ਮਕਸਦ ਜਿਹੜਾ ਆਪਣਾ ਹੈਗਾ ਕਿ ਨਸ਼ਿਆਂ ਦੇ ਖਿਲਾਫ ਜਿਹੜੀ ਅਵੇਅਰਨੈਸ ਕੈਂਪੇਨ ਹੈਗੀ, ਉਹਨੂੰ ਸਟਰੈਂਥਨ ਕਰਨਾ, ਲੋਕਾਂ ਦਾ ਪਾਰਟਿਸਿਪੇਸ਼ਨ ਨਸ਼ੇ ਦੇ ਖਿਲਾਫ ਜਿਹੜਾ ਹੈਗਾ ਇੱਕ ਮੁਕੰਮਲ ਮੁਹਿੰਮ, ਇੱਕ ਜਨ ਮੁਹਿੰਮ ਜਿਹੜੀ ਹੈਗੀ ਬਣ ਜਾਏ ਆ ਆਪਣੀ ਨਸ਼ਿਆਂ ਦੇ ਖਿਲਾਫ ਜਿਹੜੀ ਲੜਾਈ ਹੈਗੀ, ਉਹਨੂੰ ਬਣਾਉਣਾ ਆਪਣਾ ਮੇਨ ਮਕਸਦ ਹੈਗਾ। ਇਹਦੇ ਵਿੱਚ ਅਸੀਂ ਯੂਥ ਨੂੰ ਐਸੋਸੀਏਟ ਕਰਨਾ ਚਾਹੁੰਦੇ ਹਾਂ। ਪੰਜਾਬ ਪੁਲਿਸ ਵੱਲੋਂ ਜਿਹੜੀ ਕਾਰਵਾਈ ਨਸ਼ਿਆਂ ਦੇ ਖਿਲਾਫ ਕੀਤੀ ਜਾ ਰਹੀ ਹੈਗੀ, ਉਹਦੇ ਦੋ ਸਟੈਪਸ ਹੈਗੇ। ਇੱਕ ਹੈਗਾ ਆਪਣਾ ਐਨਫੋਰਸਮੈਂਟ। ਐਨਫੋਰਸਮੈਂਟ ਵਿੱਚ ਪੁਲਿਸ ਦੀ ਮਦਦ ਜਿਹੜੇ ਆਪਣਾ ਯੂਥ ਹੈਗਾ, ਜਿਹੜੇ ਆਪਣੇ ਆਮ ਲੋਕ ਹੈਗੇ, ਉਹ ਇਨਫੋਰਮੇਸ਼ਨ ਸ਼ੇਅਰ ਕਰਕੇ ਸਾਡੇ ਨਾਲ ਕਰ ਸਕਦੇ ਹੈਗੇ ਨਸ਼ਾ ਵੇਚਣ ਵਾਲਿਆਂ ਬਾਰੇ, ਸੋ that ਕਿ ਅਸੀਂ ਉਹਨਾਂ ਨੂੰ ਫੜ ਕੇ ਕਾਨੂੰਨ ਦੇ ਮੁਤਾਬਿਕ ਸਜ਼ਾ ਦਿਲਾ ਸਕੀਏ। ਦੂਜਾ ਜਿਹੜਾ ਸਟੈਪ ਹੈਗਾ, ਉਹ ਲੋਕ ਸਾਡੇ ਨਾਲ ਮਿਲ ਕੇ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੈਗੇ ਜਿਹੜੇ ਡਰੱਗ ਵਿਕਟਿਮ ਹੈਗੇ, ਜਿਹੜੇ ਆਪਾਂ ਨੂੰ ਜਿਨ੍ਹਾਂ ਨੂੰ ਡਰੱਗ ਐਡਿਕਟ ਵੀ ਕਹਿੰਦੇ ਆ, ਉਹਨਾਂ ਦੇ ਬਾਰੇ ਇਨਫੋਰਮੇਸ਼ਨ ਦੇ ਕੇ, ਉਹਨਾਂ ਨੂੰ ਮੋਟੀਵੇਟ ਕਰਕੇ, ਸਾਡੇ ਨਾਲ ਮਿਲ ਕੇ, ਹੈਲਥ ਡਿਪਾਰਟਮੈਂਟ ਦੇ ਨਾਲ ਮਿਲ ਕੇ, ਉਹਨਾਂ ਨੂੰ ਫੈਸਿਲਿਟੇਟ ਕਰਾ ਕੇ ਆਪਾਂ ਡਰੱਗ ਡੀ ਐਡਿਕਸ਼ਨ ਕਰਾਈਏ ਤੇ ਫਿਰ ਫਰਦਰ ਰੀਹੈਬਿਲਿਟੇਸ਼ਨ ਕਰਾਈਏ, ਸੋ that ਕਿ ਇੱਕ ਇਨਫੋਰਸਮੈਂਟ ਵਾਲੇ ਪਾਸੇ ਵੀ ਲੋਕਾਂ ਦਾ ਪਾਰਟਿਸਿਪੇਸ਼ਨ ਸਾਨੂੰ ਚਾਹੀਦਾ, ਦੂਜੇ ਪਾਸੇ ਰੀਹੈਬਿਲਿਟੇਸ਼ਨ ਵਾਲੇ ਪਾਸੇ ਵੀ ਲੋਕਾਂ ਦਾ ਸਪੋਰਟ, ਮੈਂਟਲ ਸਪੋਰਟ ਸਾਨੂੰ ਚਾਹੀਦਾ, ਸੋ that ਉਹ ਲੋਕ ਮੋਟੀਵੇਟ ਹੋ ਕੇ ਨਸ਼ਾ ਛੱਡ ਕੇ ਤੇ ਇੱਕ ਆਮ ਜੀਵਨ ਵੱਲ ਵੱਧ ਸਕੀਏ। ਇਸੀ ਦੇ ਲੜੀ ਵਿੱਚ ਜਿਹੜਾ ਹੈਗਾ ਲੋਕਾਂ ਦੇ ਵਿੱਚ ਸਪੋਰਟਸ ਵੱਲ, ਇੱਕ ਹੈਲਦੀ ਲਾਈਫ ਸਟਾਈਲ ਵੱਲ ਉਹਦਾ ਇੰਟਰਸਟ ਵਧਾਉਣ ਵਾਸਤੇ, ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ ਆ ਸਪੋਰਟਸ ਟੂਰਨਾਮੈਂਟ ਕਰਾਇਆ ਜਾ ਰਿਹਾ ਹੈਗਾ। ਮੇਰੇ ਅੰਦਾਜ਼ੇ ਦੇ ਮੁਤਾਬਿਕ ਇਹਦੇ ਵਿੱਚ ਲਗਭਗ ਜਿਹੜੇ ਹੈਗੇ ਪੂਰੇ ਜ਼ਿਲ੍ਹੇ ਤੋਂ ਹੁਣ ਤੱਕ ਦਾ ਜਿਹੜਾ ਅਸੀਂ ਇਨੀਸ਼ੀਅਲ ਸਰਵੇ ਕੀਤਾ ਹੈਗਾ, 4000 ਬੱਚੇ ਪਾਰਟਿਸਿਪੇਟ ਐਕਟਿਵਲੀ, ਇਨਐਕਟਿਵਲੀ, ਮਤਲਬ ਪੈਸਿਵਲੀ ਔਰ ਐਕਟਿਵਲੀ ਪਾਰਟਿਸਿਪੇਟ ਕਰਨਗੇ। ਉਸ ਤੋਂ ਇਲਾਵਾ ਬਾਕੀ ਲੋਕ, ਆਡੀਅੰਸ ਵੀ ਜਿਹੜੇ ਹੈਗੀ ਇਸ ਤੋਂ ਹੋਰ ਵੱਧ ਜੁੜੇਗੀ। ਤੇ ਇਹਦੇ ਵਿੱਚ ਜਿਹੜਾ ਹੈਗਾ ਅਸੀਂ ਸਾਰੇ ਪੋਲੀਟੀਕਲ ਰਿਪਰੈਜ਼ੈਂਟੇਟਿਵ, ਮੋਤਬਾਰ ਲੋਕਾਂ ਨੂੰ ਵੀ ਅਸੀਂ ਇੰਗੇਜ ਕਰ ਰਹੇ ਹਾਂ ਤੇ ਸਬ ਡਿਵੀਜ਼ਨ ਲੈਵਲ ਤੇ, ਪੁਲਿਸ ਸਟੇਸ਼ਨ ਲੈਵਲ ਤੇ ਸਾਰੇ ਲੋਕ ਇਹ 'ਚ ਐਸੋਸੀਏਟਡ ਰਹਿਣਗੇ, ਕਿਉਂਕਿ ਦੇਖੋ, ਨਸ਼ੇ ਦੇ ਖਿਲਾਫ ਜਿਹੜੀ ਆਪਣੀ ਲੜਾਈ ਹੈਗੀ, ਉਹ ਆਪਣੀ ਸਾਰਿਆਂ ਦੀ ਇੱਕ ਸਾਂਝੀ ਲੜਾਈ ਹੈਗੀ, ਆਪਣੇ ਸਮਾਜ ਦੇ ਵਾਸਤੇ ਲੜਾਈ ਹੈਗੀ, ਆਪਣੀ ਆਉਣ ਵਾਲੀ ਪੀੜ੍ਹੀਆਂ ਵਾਸਤੇ ਲੜਾਈ ਹੈਗੀ, ਇੱਕ ਚੰਗੇ ਸਮਾਜ ਦੀ ਸਿਰਜਣਾ ਵਾਸਤੇ, ਇੱਕ ਚੰਗੇ ਪੰਜਾਬ ਦੀ ਸਿਰਜਣਾ ਵਾਸਤੇ ਲੜਾਈ ਹੈਗੀ। ਤੇ ਇਹਦੇ ਵਿੱਚ ਸਾਰਿਆਂ ਦਾ ਪਾਰਟਿਸਿਪੇਸ਼ਨ ਜਿਹੜਾ ਹੈਗਾ ਉਹ ਵੱਧ ਚੜ੍ਹ ਕੇ ਹੋਣਾ ਜ਼ਰੂਰੀ ਹੈਗਾ, ਤੇ ਸੋ that ਕਿ ਆਪਾਂ ਵੱਧ ਤੋਂ ਵੱਧ ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਕੇ, ਪੁਲਿਸ ਦੇ ਨਾਲ ਜੋੜ ਕੇ ਤੇ ਇਸ ਆਪਣੀ ਜਿਹੜੀ ਲੜਾਈ ਹੈਗੀ, ਜਿਹੜੀ ਕੈਂਪੇਨ ਹੈਗੀ ਨਸ਼ਿਆਂ ਦੇ ਖਿਲਾਫ, ਇਹਨੂੰ ਇੱਕ ਮੁਕੰਮਲ ਤੌਰ ਤੇ ਅੱਗੇ ਵਧਾ ਕੇ ਨਸ਼ੇ ਦਾ ਖਾਤਮਾ ਕਰ ਸਕੀਏ।
ਸਰ, ਇਹ ਪੰਜਾਬ 'ਚ ਵੀ ਹੋ ਰਹੀ ਹੈ ਕਿ ਇਕੱਲਾ ਜ਼ਿਲ੍ਹਾ ਹੁਸ਼ਿਆਰਪੁਰ 'ਚ ਹੋ ਰਹੀ ਹੈ?
ਸਰ, ਏਜ
ਜੀ, ਪੰਜਾਬ 'ਚ ਵੀ ਵੱਖਰੇ ਵੱਖਰੇ, ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਮਾਨਯੋਗ ਸੀਐਮ ਸਾਹਿਬ ਦੀ ਡਾਇਰੈਕਸ਼ਨ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਪੈਸ਼ਲ ਡੀਜੀ ਆਪਣੇ ਐਸਟੀਐਫ ਜਿਹੜੇ ਹੈਗੇ, ਉਹ ਕੋਆਰਡੀਨੇਟ ਕਰ ਰਹੇ ਹੈਗੇ ਪੂਰੇ ਸਟੇਟ ਲੈਵਲ ਤੇ। ਤੇ ਜਿੰਨਾ ਮੇਰੇ ਧਿਆਨ 'ਚ ਹੈਗਾ, ਸਟੇਟ ਲੈਵਲ ਤੇ ਹਰ ਜ਼ਿਲ੍ਹੇ ਵੱਲੋਂ ਇਸ ਤਰੀਕੇ ਦੀ ਐਕਟੀਵਿਟੀਆਂ ਕਰਾਈ ਜਾ ਰਹੀ ਹੈਗੀਆਂ ਵੱਖ-ਵੱਖ ਮਿਤੀਆਂ ਤੇ ਤੇ ਵੱਖ-ਵੱਖ ਤਰੀਕੇ ਨਾਲ।
ਜਿੱਦਾਂ ਹੁਣ ਪ੍ਰਾਈਜ਼ ਵੀ ਦਿੱਤਾ ਜਾ ਰਿਹਾ, ਉਹਨੂੰ ਬਕਾਇਦਾ ਉਹਨਾਂ ਨੂੰ ਸਰਟੀਫਿਕੇਟ ਵੀ ਦਿੱਤੇ ਜਾਣਗੇ ਜਿੰਨੇ ਪਾਰਟੀਸਪੇਟ ਕਰਨਗੇ ਜਾਂ ਜਿੱਤਣ ਵਾਲਿਆਂ ਨੂੰ?
ਜੀ। ਜਿਹੜੇ ਵੀ ਲੋਕ ਪਾਰਟਿਸਿਪੇਟ ਕਰਨਗੇ ਇਹਨਾਂ 'ਚ, ਸਾਰੇ ਗੇਮਾਂ 'ਚ, ਸਾਰੇ ਗੇਮਾਂ ਪਾਰਟਿਸਿਪੇਟਸ ਨੂੰ ਆਪਾਂ ਮੇਰੇ ਵੱਲੋਂ ਸਰਟੀਫਿਕੇਟ ਦਿੱਤਾ ਜਾਏਗਾ ਤੇ ਹੌਸਲਾ ਅਫਜ਼ਾਈ ਵਾਸਤੇ, ਤੇ ਜਿਹੜੇ ਜੇਤੂ ਟੀਮਾਂ ਹੋਣਗੀਆਂ ਉਹਨਾਂ ਨੂੰ ਨਗਦ ਇਨਾਮ ਵੀ ਦਿੱਤੇ ਜਾਣਗੇ।
ਏਜ ਫੈਕਟਰ ਵੀ ਸਰ
ਸਰ, ਇਹਦੇ ਵਿੱਚ ਕਿਸੇ ਤਰੀਕੇ ਦੀ ਏਜ ਵੀ ਰੱਖੀ ਹੈ ਵੀ ਇੰਨੇ ਤਰੀਕੇ ਤੱਕ ਦੇ ਸਕਦੇ ਆ?
ਇੰਨੇ ਤੋਂ ਇੰਨੇ ਸਾਲ ਤੱਕ ਦੇ।
ਓਪਨ ਟੀਮਸ ਹੈਗੀ ਆਪਣੀ, ਸਾਰੇ ਲੋਕ ਪਾਰਟਿਸਿਪੇਟ ਕਰ ਸਕਦੇ ਹੈਗੇ ਇਹਦੇ।
ਰਜਿਸਟ੍ਰੇਸ਼ਨ ਵਗੈਰਾ ਕੋਈ ਸਰ ਫੈਸਿਲਿਟੀ?
ਹਾਂ, ਰਜਿਸਟ੍ਰੇਸ਼ਨ ਵਾਸਤੇ ਅਸੀਂ ਆਪਣੇ ਹੈਲਪਲਾਈਨ ਨੰਬਰਸ ਇਸ਼ੂ ਕੀਤੇ ਹੈਗੇ, ਜਿਹਦੇ ਵਿੱਚ ਹਰ ਥਾਣੇ ਦੇ ਜਿਹੜੇ ਹੈਗੇ ਮੁਨਸ਼ੀ ਦਾ ਨੰਬਰ ਲੋਕਲ ਲੈਵਲ ਤੇ, ਥਾਣਾ ਲੈਵਲ ਤੇ ਤੇ ਸੈਂਟਰਲ ਲੈਵਲ ਤੇ ਸਾਡੀ ਇੱਕ ਡਰੱਗ ਹੈਲਪਲਾਈਨ ਆਲਰੇਡੀ ਵਰਕ ਕਰ ਰਹੀ ਹੈਗੀ। ਉਹ ਰਜਿਸਟ੍ਰੇਸ਼ਨ ਹੈਲਪਲਾਈਨ ਵਾਂਗੂ ਵੀ ਕੰਮ ਕਰੇਗੀ ਤੇ ਉਸ ਤੋਂ ਇਲਾਵਾ ਸਾਡੇ ਕੰਟਰੋਲ ਰੂਮ ਦੇ ਨੰਬਰ ਹੈਗੇ, ਉਹ ਸਾਰੇ ਕੋਆਰਡੀਨੇਟ ਕਰਾ ਕੇ ਜਿਹੜਾ ਹੈਗਾ ਫੈਸਿਲਿਟੇਟ
ਫ੍ਰੀ ਆਫ ਕੋਸਟ ਕੇ ਰਜਿਸਟ੍ਰੇਸ਼ਨ ਦੀ ਸਰ ਫੀਸ?
ਸਭ ਕੁਝ ਫ੍ਰੀ ਆਫ ਕੋਸਟ ਹੈਗਾ ਜੀ। ਅਸੀਂ ਤਾਂ ਚਾਹੁੰਦੇ ਇਹਦੇ 'ਚ ਕੋਈ ਮਤਲਬ ਇਹ ਆ ਜਿਹੜਾ ਹੈਗਾ ਆਪਣਾ ਲੋਕਾਂ ਨੂੰ ਜੋੜਨ ਵਾਸਤੇ, ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ ਤੇ ਉਹਨਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨ ਵਾਸਤੇ, at the same time police ਦੇ ਨਾਲ ਮਿਲ ਕੇ ਨਸ਼ੇ ਦੇ ਖਿਲਾਫ ਚੰਗੀ ਕਾਰਵਾਈ ਕਰਨ ਵਾਸਤੇ।
ਰਿਫਰੈਸ਼ਮੈਂਟ ਵਗੈਰਾ ਦਾ ਬਕਾਇਦਾ ਹੋਏਗਾ ਪ੍ਰਬੰਧ?
ਜੀ ਬਿਲਕੁਲ, ਰਿਫਰੈਸ਼ਮੈਂਟ ਦਾ ਪੂਰਾ ਇੰਤਜ਼ਾਮ ਕੀਤਾ ਜਾਏਗਾ ਪਾਰਟਿਸਪੈਂਟਸ ਵਾਸਤੇ ਤੇ ਬਕਾਇਦਾ ਪੂਰਾ ਟੈਂਟ ਵਗੈਰਾ ਸਾਰਾ ਆਰਗੇਨਾਈਜ਼ ਪ੍ਰੋਪਰ ਉਹਨੂੰ ਕੀਤਾ ਜਾਏਗਾ ਜੀ।
ਹੁਣ ਤੱਕ ਕਿੰਨੀਆਂ ਕੁ ਟੀਮਾਂ ਜਿਹੜੀਆਂ ਜਾਂ ਬੱਚੇ ਕਿੰਨੇ ਕੁ ਐਂਟਰ ਮਤਲਬ ਆਪਣਾ ਨਾਮ ਕਰਵਾ ਚੁੱਕੇ?
ਕੁਝ ਥਾਵਾਂ ਤੇ ਜਿਹੜਾ ਹੈਗਾ ਸਬ ਡਿਵੀਜ਼ਨ ਗੜ੍ਹਸ਼ੰਕਰ 'ਚ ਵੀ ਸਾਡੇ ਕੋਲੇ ਬੱਚੇ ਅੱਜ ਕੁਝ ਮੈਚਸ ਚੱਲ ਰਹੇ ਹੈਗੇ, ਇੱਧਰ ਟਾਂਡਾ ਵੀ ਸਾਡੇ ਮੈਚ ਚੱਲ ਰਹੇ ਹੈਗੇ, ਦਸੂਹਾ 'ਚ ਵੀ ਅੱਜ ਮੈਚਸ ਹੈਗੇ ਤੇ ਕਾਫੀ ਟੀਮਾਂ, ਲਗਭਗ 20 ਤੋਂ ਜ਼ਿਆਦਾ ਟੀਮਾਂ ਸਾਡੇ ਕੋਲ ਜਿਹੜੀ ਹੈਗੀ ਹੁਣ ਤੱਕ ਆ ਚੁੱਕੀ ਹੈਗੀ।
ਲਾਸਟ ਡੇਟ ਸਰ ਕਿਆ ਰੱਖੀ ਹੋਈ ਹੈ ਰਜਿਸਟ੍ਰੇਸ਼ਨ ਦੀ?
ਨਹੀਂ, ਰਜਿਸਟ੍ਰੇਸ਼ਨ ਦੀ ਦੇਖੋ ਇਦਾਂ ਹੈਗਾ ਕਿ ਆਜ ਔਰ ਕੱਲ ਦੋ ਮੈਚੇਜ ਆਪਣੇ ਹੋਣੇ ਪੁਲਿਸ ਸਟੇਸ਼ਨ ਲੈਵਲ ਤੇ, ਜਿਹੜੀ ਪਿੰਡ ਲੈਵਲ ਦੀ ਟੀਮਾਂ ਆਉਣਗੀਆਂ। ਜੇਕਰ ਲੋਕਾਂ ਦਾ ਪਾਰਟਿਸਿਪੇਸ਼ਨ ਵੱਧਦਾ ਹੈਗਾ ਤੇ ਉਹ ਲੋਕਾਂ ਦਾ ਰੁਝਾਨ ਆਉਂਦਾ ਹੈਗਾ ਤੇ ਅਸੀਂ ਉਸ ਡੇਟ ਨੂੰ ਅੱਗੇ ਵੀ ਵਧਾ ਸਕਦੇ ਹੈਗੇ ਤੇ ਜੇ ਪਰਸੋਂ ਤੱਕ ਵੀ ਕਰਾ ਸਕਦੇ ਹੈਗੇ। ਉਹ ਲੋਕਾਂ ਦੇ ਇੰਟਰਸਟ ਤੇ, ਲੋਕਾਂ ਤੇ ਰੁਝਾਨ ਤੇ ਰਹੇਗਾ। ਜੇਕਰ ਕੱਲ ਤੱਕ ਹੋਰ ਟੀਮਾਂ ਆਉਂਦੀ ਰਹੀਆਂ ਤਾਂ ਅਸੀਂ ਪਰਸੋਂ ਤੱਕ ਵੀ ਮੈਚ ਕਰਾ ਸਕਦੇ ਹੈਗੇ ਜੀ। Thank you.